ਬਠਿੰਡਾ ਦੀ ਪੁੱਚੋ ਰੋਡ ਅਦੇਸ ਹਸਪਤਾਲ ਦੇ ਨੇੜੇ ਇੱਕ ਰੈਸਟੋਰੈਂਟ ਦੇ ਉੱਤੇ ਨਜਾਇਜ਼ ਤੌਰ ਤੇ ਚਲਾਇਆ ਜਾ ਰਿਹਾ ਸੀ ਓਕਾ ਬਾਰ ਅਤੇ ਅਤੇ ਕਰਵਾਇਆ ਜਾ ਰਿਹਾ ਸੀ ਦੇਵਪਾਰ ਦਾ ਤੰਦਾ ਤਾਂ ਪੁਲਿਸ ਨੇ 13 ਤੇ ਮਾਮਲਾ ਦਰਜ ਕਰ 11 ਕੀਤਾ ਗਿਰਿftar ਆਮਲਾ ਬਠਿੰਡਾ ਦੇ ਉੱਚੋ ਰੋਡ ਦਾ ਜਿੱਥੇ ਦੇ ਹਸਪਤਾਲ ਦੇ ਨੇੜੇ ਇਸ ਰੈਸਟੋਰੈਂਟ ਦੇ ਉੱਤੇ ਇਸ ਤੋਂ ਪਹਿਲਾਂ ਵੀ ਰੇਡ ਪਈ ਸੀ ਤੇ ਹੁੱਕਾ ਬਾਰ ਦੇਣ ਤੇ ਮਾਮਲਾ ਦਰਜ ਕੀਤਾ ਗਿਆ ਸੀ ਦਵਾਰਾ ਤੋਂ ਜਦੋਂ ਜਮਾਨਤ ਇਹਨਾਂ ਨੇ ਲੈ ਲਈ ਤਾਂ ਫਿਰ ਤੋਂ ਇਹਨਾਂ ਨੇ ਉਹੀ ਕੰਮ ਸ਼ੁਰੂ ਕਰ ਦਿੱਤਾ ਜਿੱਥੇ ਹੁਣ ਇਹਨਾਂ ਵੱਲੋਂ ਨਜਾਇਜ਼ ਤੌਰ ਤੇ ਹੁੱਕਾ ਬਾਰ ਚਲਾਇਆ ਜਾ ਰਿਹਾ ਸੀ ਉੱਥੇ ਨਾਲ-ਨਾਲ ਇਹਨਾਂ ਵੱਲੋਂ ਦੇਵ ਭਾਰ ਦਾ ਤੰਦਾ ਵੀ ਜਿਹੜਾ ਹੈ ਉੱਥੇ ਚਲਾਇਆ ਜਾ ਰਿਹਾ ਸੀ ਜਿਸ ਨੂੰ ਲੈ ਕੇ ਪੰਜ ਲੜਕੀਆਂ ਉੱਥੇ ਆਪਣਾ ਮੌਜੂਦ ਸਨ ਅਤੇ ਹੁਣ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ 13 ਤੇ ਮਾਮਲਾ ਦਰਜ ਕਰਕੇ 11 ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਰੈਸਟੋਰੈਂਟ ਦੇ ਮਾਲਕ ਦੀ ਨਾਬਾਲੋ ਭਾਲ ਕੀਤੀ ਜਾ ਰਹੀ ਹੈ ਆਓ ਉਸ ਨੂੰ ਸੁਣਾਉਣੇ ਆ ਇਸ ਸਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ 2 ਸਰਵਿਸਿੰਗ ਬੋਰਡ ਇਸ ਮਾਮਲੇ ਨੂੰ ਲੈ ਕੇ ਹਾਂ ਸਰ ਇਹ ਮੌਜੂਦ ਹੈ ਇੱਕ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਨੀ ਸੀਗੀ ਕਿ ਜਿਹਨਾਂ ਨੂੰ ਇੱਕ ਜਦੋਂ ਪਤਾ ਲੱਗਿਆ ਸੀਗਾ ਕਿ ਇੱਕ ਮਹਿਫਿਲੋਂ ਕੈਸੇ ਹੈਗਾ ਜੋ ਕਿ ਉੱਥੇ ਪੁੱਚੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ ਜਿੱਥੇ ਕਿ ਕੁਝ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹੈ ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਆਪਣੇ ਮੋਰਲ ਟਰੈਫਿਕ ਐਕਟ ਹੈ ਉਸ ਜਿਹੇ ਐਕਟੀਵਿਟੀਜ਼ ਚੱਲ ਰਹੀਆਂ ਜਿੱਥੇ ਤੁਰੰਤ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ ਮੁਕੱਦਮਾ ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ 13 ਜਣੇ ਉੱਥੇ ਸਾਰੋ ਟੋਟਲ ਪਾਏ ਗਏ ਨੇ ਜੀ ਜਿਨ੍ਹਾਂ ਦੇ ਜੋ ਕਿ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬ੍ਰਾਂਖ ਕੀਤਾ ਸੀਗਾ ਕੁਝ ਲੜਕੀਆਂ ਵੀ ਸੀਗੀਆਂ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਇਸ ਤਰੀਕੇ ਦਾ ਕਰਵਾਇਆ ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਉਹਨੂੰ ਕਦਮਾ ਦਰਜ ਕਰਕੇ ਅੱਗੇ ਕਾਰਵਾਈ ਵਾਲੇ ਵਿੱਚ ਲੈ ਕੇ ਆਂਦੀ ਜਾ ਰਹੀ ਲੜਕੀਆਂ ਸਭ ਇਥੋਂ ਮੈਂ ਨੇ ਇਹ ਕੋ ਉਹਦੀ ਐਗਜੈਕਟ ਆਇਡੈਂਟੀਟੀ ਨਹੀਂ ਅਸੀਂ ਡਿਸਕਲੋਸ ਕਰ ਸਕਦੇ ਬਟ ਆਪਣੇ ਤਕਰੀਬਨ ਆਪਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕਹਿ ਸਕਦੇ ਆ ਵੀ ਇਹ ਸਾਰੇ ਲੋਕਲ ਇਨੇਜ ਆ ਪੰਜਾਬ ਦੇ ਏਰੀਆ ਦੀਆਂ ਹੈਗੀਆਂ ਨੇ ਬਾਕੀ ਅਸੀਂ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰਾਂਗੇ ਜੀ ਕਿੰਨੀਆਂ ਲੜਕੀਆਂ ਸੀ ਉੱਥੇ ਚਾਰ ਤੋਂ ਪੰਜ ਲੜਕੀਆਂ ਸੀਗੇ ਜੀ ਇਸ ਮੁਕਦਮੇ ਦੇ ਵਿੱਚ ਟੋਟਲ ਹੁਣ ਤੱਕ 13 ਦੋਸ਼ੀ ਨੇ ਜੀ 13 ਚੋਂ ਅਸੀਂ 11 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਆ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਵਾਕਈ ਜਿਨ੍ਹਾਂ ਨੂੰ ਜਲਦ ਤੋਂ ਜਲਦ ਦਰਸਾਹ ਕਰਨਾ ਹੈ ਕਿੰਨੀਆਂ ਸੀ ਜੀ ਬਤਾ ਦਰ ਕੋ ਇਹ ਵੈਸੇ ਤਾਂ ਸਾਰੇ ਮੇਜਰ ਹੀ ਨੇ ਜੀ ਬਾਕੀ ਬਟ ਅਸੀਂ ਫਿਰ ਵੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ ਐਗਜ਼ੈਕਟ ਤਾਂ ਫਿਰ ਜਦੋਂ ਆਪਾਂ ਨੂੰ ਬਰਥ ਸਰਟੀਫਿਕੇਟ ਜਾਂ ਆ ਗਿਆ ਐਗਜ਼ੈਕਟ ਉਹਦੀ ਕਮੈਂਟ ਕਰ ਸਕਦੇ ਹਾਂ ਬਟ ਫਿਲਹਾਲ ਅਨਿਸ਼ਲ ਇਨਵੈਸਟੀਗੇਸ਼ਨ ਤੇ ਕਹਿ ਸਕਦੇ ਆ ਵੀ ਤਕਰੀਬਨ ਸਾਰੇ ਵੇਜਰੀ ਸੀ ਸਰ ਇਹ ਗੱਲ ਕਰੀਏ ਇਹ ਕੈਫੇ ਵੀ ਆੜ ਹੁੱਕਾ ਚਰਬਾ ਚਲਾਦੇ ਹਾਂਜੀ ਇਹ ਨਾ ਅੱਗੇ ਵੀ ਮੈਂ ਮੀਡੀਆ ਰਾਹੀਂ ਵੀ ਧਿਆਨ ਚ ਲਿਆਉਣਾ ਚਾਹੁੰਦਾ ਹੈਗਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੇਡਸ ਕਰਕੇ ਮੁਕੱਦਮੇ ਦਰਜ ਕੀਤੇ ਨੇ ਇਹ ਬਹੁਤ ਸਾਰੇ ਬੀਅਰ 바ਰਸ ਹੁੰਦੇ ਨੇ ਕਈ ਵਾਰ ਕੀ ਹੁੰਦਾ ਬਾਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕੋਈ ਕੈਫੇ ਖੋਲ ਲੈਂਦਾ ਹੈਗਾ ਇਹਨਾਂ ਦੀ ਆੜ ਦੇ ਵਿੱਚ ਉਹ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਕਿ ਕੋਈ ਹੁੱਕਾ ਚਲਾਉਂਦਾ ਇੰਦਾ ਹੈ ਉਹ ਟ ਜੇਕਰ ਕੋਈ ਐਕ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਇਹ ਮਹਿਫਿਲੋਂ ਕਿਵੇਂ ਹੈਗਾ ਜੀ ਜਿੱਥੇ ਆਪਣਾ ਥਾਣਾ ਕੈਟ ਦਾ ਏਰੀਆ ਹੈਗਾ ਆਦੇਸ਼ ਯੂਨੀਵਰਸਿਟੀ ਹੈਗੀ ਜਿੱਥੇ ਉਹਦੇ ਬਿਲਕੁਲ ਉਪਰ ਦੇ ਠਾਗਾ ਜੀ ਉੱਥੇ ਜਦੋਂ ਇਨਫੋਰਮੇਸ਼ਨ ਮਿਲੀ ਸੀ ਤਾਂ ਰੇਡ ਤੋਂ ਬਾਅਦ ਇਹ ਸਾਰੀ ਰਿਕਵਰੀ ਹੋਈ ਹੈ। ਹਾਂਜੀ ਇਹਦੇ ਵਿੱਚ ਨਹੀਂ ਮਾਲਕ ਵੀ ਅਜੇ ਗ੍ਰਿਫਤਾਰੀ ਇੱਕ ਦੋ ਜਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ। ਬਾਕੀ 11 ਬੰਦੇ ਸੀ ਗ੍ਰਿਫਤਾਰ ਕਰ ਰਏ ਆ ਤੇ ਮਾਲਕ ਤੇ ਵੀ ਰੇਡਾਂ ਚੱਲ ਰਹੀਆਂ ਜਲਦ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਅੱਜ ਉਹ ਤੋਂ ਮੌਕੇ ਤੋਂ ਜੀ 4 ਤੋਂ 5 4 ਤੋਂ 5 ਬਰਾਬਰ ਹੋਏ ਨੇ ਜੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਸਰਚ ਵਗੈਰਾ ਕਰਾਂਗੇ ਅਗਰ ਕੋਈ ਐਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈ ਆਵਲੇ ਚੁੱਕਾਂਗੇ ਸਰ بار بار ਕਰਦਾ ਹਾਂ ਤੁਹਾਨੂੰ ਉਹਦੇ ਖਲਾਫ ਕੋਈ ਹੋਰ ਸਰਟੀਫਿਕੇਟ ਜਾਂ ਹਾਂਜੀ ਬਿਲਕੁਲ ਇਹ ਦੇਖੋ ਇਹ ਮੈਂ ਧਿਆਨ ਚ ਲਿਆਉਣਾ ਪਹਿਲਾਂ ਵੀ ਅਸੀਂ ਇਹਨਾਂ ਦੇ ਮਾਫਿਲੋ ਦੇ ਖਿਲਾਫ ਅਸੀਂ ਮੁਕਦਮਾ ਦਰਜ ਕੀਤਾ ਸੀਗਾ ਜੀ ਕੁਝ ਟਾਈਮ ਪਹਿਲਾਂ ਵੀ ਤੇ ਉਹਨ ਦੁਆਰਾ ਫੇਰ ਇਹਨਾਂ ਵੱਲੋਂ ਉਹੀ ਇਲੀਗਲ ਐਕਟੀਵਿਟੀਜ਼ ਕੀਤੀਆਂ ਦੁਆਰਾ ਫੇਰ ਅਸੀਂ ਮੁਕਦਮਾ ਦਰਜ ਕਰਨਾ ਕੀਤਾ ਹੈਗਾ ਤੇ ਇਨਫੈਕਟ ਇਸ ਅਗਰ ਵੀ ਵਾਰ-ਵਾਰ ਇਦਾਂ ਦੀਆਂ ਗਤੀਵਿਧੀਆਂ ਇਨਵੋਲ ਰਹਿਣਗੇ ਤਾਂ ਨਵੇਂ ਕਾਨੂੰਨ ਆ ਵੀਐਨਐਸ ਹੁਣਾਂ ਦੇ ਉਹ ਸਖਤੋ ਸਖਤ ਧਾਰਾਵਾਂ 111 112 ਜਿਹਦੇ ਆਰਗੇਨਾਈਜ਼ ਕ੍ਰਾਈਮ ਹੈ ਜਾਂ ਹੋਰ ਇਦਾਂ ਆਰਗੇਨਾਈਜ਼ ਇੰਡੀਕੇਟ ਬਣਾਇਆ ਹੋਇਆ ਤਾਂ ਫਿਰ ਅਸੀਂ ਉਹਨਾਂ ਦੇ ਤਹਿਤ ਕਾਰਵਾਈਆਂ ਉੱਪਰ ਲੈ ਕੇ ਆਵਾਂਗੇ